Hello guys, welcome to back my channel. ਸਭ ਤੋਂ ਪਹਿਲਾਂ ਸਾਨੂੰ ਸਤਿ ਸ਼੍ਰੀ ਅਕਾਲ। ਜਾਣਾ ਸੀ ਮਤ- ਅਹ ਪਟਾਕੇ ਲੈਣ, ਕਿਉਂਕਿ ਦੋ ਦਿਨਾਂ ਤੋਂ ਬਾਅਦ ਦੀਵਾਲੀ ਆ ਤੇ ਦੋ ਦਿਨਾਂ ਤੋਂ ਬਾਅਦ ਦੀਵਾਲੀ ਹੈ ਤੇ ਗਾਇਸ ਸਬਾਜ ਮੇਰੇ ਨਾਲ ਆ ਤੇ ਪਾਪਾ ਡਰਾਈਵ ਕਰਨ ਡੇ ਆ। ਚਲੋ ਆਜੋ ਫਿਰ ਆਪਾਂ ਪਟਾਕੇ ਲੈਣੇ ਆ, ਤੁਹਾਨੂੰ ਵਿਖਾਵਾਂਗੇ। ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਤੇ ਅਜੇ ਦੁਕਾਨਾਂ ਮਤਲਬ ਥੋੜੀਆਂ ਬਾਤੀਆਂ ਲੱਗੀਆਂ ਹੋਈਆਂ ਨੇ ਤੇ ਬਾਕੀ ਕੱਲ ਲੱਗਣਗੀਆਂ, ਹਨਾ ਬਾਜੂ? ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੇ ਹੁਣ ਆਪਾਂ ਤੁਹਾਨੂੰ ਉੱਥੇ ਦੁਕਾਨ ਤੇ ਜਾ ਕੇ ਮਿਲਦੇ ਆਂ। ਹੁਣ ਆਪਾਂ ਗੱਡੀ ਤੋਂ ਅਹ, ਉਤਰ ਚੁੱਕੇ ਆ ਤੇ ਉੱਥੇ ਸਾਹਮਣੇ ਇੱਕ ਦੁਕਾਨ ਆ, ਤੁਹਾਨੂੰ ਮੈਂ ਵਿਖਾਨੀ ਆ। ਸਾਹਮਣੇ ਇੱਕ ਦੁਕਾਨ ਆ, ਉੱਥੇ ਆਪਾਂ ਜਾਂਦੇ ਆ। ਇਸ ਹੁਣ ਆਪਾਂ ਦੁਕਾਨ ਦੇ ਲਾਗੇ ਵੀ ਪਹੁੰਚ ਚੁੱਕੇ ਆ। ਚਲੋ ਤੁਹਾਨੂੰ ਮੈਂ ਵਿਖਾਨੀ ਆ। ਗਾਇਸ, ਆਹ ਸਮਾਨ ਹੈ ਇਹਨਾਂ ਕੋਲ। ਚਲੋ ਤੁਹਾਨੂੰ ਅੰਦਰ ਜਾ ਕੇ ਮਿਲਦੇ ਆ। ਗਾਇਸ, ਆ ਇਹਨਾਂ ਕੋਲ ਨਿੱਕੀ ਜਿਹੀ ਚਰਖੜੀ ਆ, ਮੈਂ ਪਹਿਲੀ ਵਾਰ ਵੇਖੀ ਆ। ਇਹ ਵੀ ਆਪਾਂ ਸਾਰਾ ਕੁਝ ਲਵਾਂਗੇ। ਗਾਇਸ, ਆ ਇਹਨਾਂ ਕੋਲ ਸਕਾਈ ਸ਼ਾਟ ਆ ਤੇ ਉਹ ਵੀ ਬੜਾ ਵਧੀਆ ਸਕਾਈ ਸ਼ਾਟ, ਉਹ ਵੀ ਮੈਂ ਚਲਾਇਆ, ਉਹ ਵੀ ਚਲਾਇਆ ਵਾ। ਤੇ ਇਹ ਇੱਥੇ ਹਲਵਾਈਆਂ ਆ ਵੇਖੋ, ਆ ਵੀ ਸਕਾਈ ਸ਼ਾਟ ਆ ਗਾਇਸ। ਇਹ ਵੀ ਤਕੜੇ ਤਕੜੇ ਸਕਾਈ ਸ਼ਾਟ ਆ ਵੀ ਆਪਾਂ ਲੈ ਕੇ ਜਾਣੇ ਆ। ਤੇ ਆ ਹਲਵਾਈਆਂ ਕੁਛ ਸੀਟੀ ਵਾਲੀਆਂ ਆ ਤੇ ਵੇਖ ਸਕਦੇ ਆ। ਗਾਇਸ, ਆ ਸਾਰੇ ਆ ਕ੍ਰੈਕਰਸ ਤੇ ਆ ਹਲਵਾਈਆਂ ਹੀ ਆ ਤੇ ਉੱਤੇ ਜਾ ਕੇ ਠਾ ਕਰਦੀਆਂ ਨੇ। ਤੇ ਆ ਛੋਟੇ ਛੋਟੇ ਸਕਾਈ ਸ਼ਾਟ ਆ, ਇਹ ਵੀ ਆਪਾਂ ਲੈ ਕੇ ਜਾਵਾਂਗੇ। ਤੇ ਆ ਵੇਖੋ ਗਾਇਸ ਤੁਸੀਂ, ਆਲੂ ਬੰਬ, ਇਹ ਵੀ ਲੈ ਕੇ ਜਾਵਾਂਗੇ। ਖਤਰਨ ਖਤਰਨਾਕ ਤਾਂ ਬੰਬ ਆਪਾਂ ਲੈ ਕੇ ਹੀ ਜਾਣੇ ਆ। ਗਾਇਸ, ਇੱਕ ਆ ਐਡੀ ਵੱਡੀ ਫੁੱਲਝੜੀ, ਇੱਥੋਂ ਲੈ ਕੇ ਇੱਥੇ ਤੱਕ ਸੇ ਬਾਅਦ ਦੀ ਸਾਈਜ਼ ਦੀ ਪੂਰੀ ਹੋਣੀ ਹੈ।
ਫਾਈਨਲੀ ਅਸੀਂ ਸ਼ਾਪ ਤੇ ਆ ਗਏ ਸੀਗੇ ਤੇ ਗੁਰਸੀਰਤ ਹੁਣ ਦੇਖਦੀ ਪਈ ਉਹਨੇ ਕਿਹੜੇ ਕਿਹੜੇ ਪਟਾਕੇ ਆਪਣੇ ਵਾਸਤੇ ਲੈਣੇ ਆ। ਤੇ ਗੁਰਸੀਰਤ, ਆਹ ਵਾਲੇ ਅਨਾਰ ਬੰਬ ਲੈਣੇ ਆ?
ਹਾਂਜੀ ਪਾਪਾ ਜੀ, ਮੇਰਾ ਉਹ ਵੀ ਸਕਾਈ ਸ਼ਾਟ ਲੈਂਦਾ ਦਿਲ ਨੇ।
ਹਾਂ, ਸਕਾਈ ਸ਼ਾਟ ਠੀਕ ਆ, ਜਾ ਸਕਾਈ ਸ਼ਾਟ ਆਉਂਦੀ ਫੜ ਲਿਆ ਇੱਕ ਜਾ ਕੇ। ਤੇ ਸਕਾਈ ਸ਼ਾਟ ਦੇਖਦੇ ਆ ਹੁਣ ਇਹਨੇ ਕਿਹੜੇ ਕਿਹੜੇ ਪਸੰਦ ਕਰਦੀ ਆ, ਸੁਬਾਹ ਦੀ ਕਹਿ ਰਹੀ ਸੀ। ਠੀਕ ਹੈ, ਤੇ ਹੂੰ ਆਹ ਵਾਲਾ ਲੈ ਆਓ, ਲੈ ਉਧਰ, ਇੱਧਰ ਲੈ ਆਓ, ਦਿਖਾਓ, ਇੱਧਰ ਲੈ ਕੇ ਆਓ।
ਆ ਲੈਣੀ ਵਧੀਆ ਸਕਾਈ ਸ਼ਾਟ।
ਹਾਂਜੀ, ਤੇ ਸ਼ਹਿਬਾਜ਼ ਵੀ ਵੇਖੋ, ਸ਼ਹਿਬਾਜ਼ ਨੇ ਵੀ ਇੱਕ ਪਟਾਕੇ ਫੜ ਲਿਆ ਆਪਣੇ ਵਾਸਤੇ। ਸ਼ਹਿਬਾਜ਼, ਕੀ ਲਿਆ ਪੁੱਤ? ਹਾਂ, ਕੀ ਲਿਆ ਵਾ?
ਹਾਂ ਕਰ।
ਠੀਕ ਆ,
ਉਹ ਉਹਨਾਂ ਨੂੰ ਕਰਦੇ ਰਹਿੰਦੇ ਕੋਈ ਝਿੜੀ ਆਈਡੀ ਆ।
ਗਾਇਸ, ਇਹਨੇ ਫੁੱਲ ਝੜੀ ਚੁੱਕ ਕੇ ਕਹਿੰਦਾ ਬਸ, ਬਟ ਮੈਂ ਲੈਣੇ ਆ ਵੱਡੇ ਵੱਡੇ ਬੰਬ।
ਜ਼ਿਆਦਾ ਵੱਡੇ ਵੀ ਲੈਣੇ ਕਾਕਾ, ਛੋਟੇ ਲੈਣੇ ਆ।
ਓਕੇ ਪਾਪਾ ਜੀ।
ਹਾਂ, ਜਿਹੜੇ ਬਲਾਸਟ ਘੱਟ ਕਰਨ,
ਚਲਾਵਾਂਗੇ, ਘਰ ਜਾ ਕੇ ਚਲਾਵਾਂਗੇ।
ਹਨਾ।
ਇਹਨੂੰ ਵੀ ਆਪਾਂ ਟਰਾਈ ਕਰਾਂਗੇ।
ਇਹ ਤੇ ਸਵੇਰ ਦੀ ਜਿੱਦ ਕਰਨ ਡਈ ਸੀ ਕਿ ਅੱਜ ਮੈਨੂੰ ਪਟਾਕੇ ਲੈ ਕੇ ਦਿਓ, ਫਿਰ ਕੱਲ ਨੂੰ ਰਸ ਬੜਾ ਹੋ ਜਾਂਦਾ ਮਾਰਕੀਟ ਦੇ ਵਿੱਚ ਤੇ ਹੂੰ ਇਹ ਸਾਡੀ ਦੋਸਤ ਦੀ ਦੁਕਾਨ ਵਾ ਤੇ ਇਹਦੇ ਫਿਰ ਆਪਾਂ ਚਲੋ ਮੈਂ ਕਿਹਾ ਨਾਲੇ ਫੋਨ ਕੀਤਾ ਸੀ, ਕਹਿੰਦੇ ਆਜੋ ਰਸ ਹੈ ਨਹੀਂ ਅੱਜ, ਤੇ ਮੈਂ ਕਿਹਾ ਚਲੋ ਪਟਾਕੇ ਲੈ ਜਾਂਦੇ ਆ ਕੇ ਫਿਰ।
ਤੇ ਥੋੜੇ ਮਹਿੰਗੇ ਵੀ ਆ ਜਾਂਦੇ ਨੇ ਫਿਰ। ਆਹ ਤਾਂ ਗਾਇਸ ਮੇਰਾ ਪੱਕਾ ਹੋ ਗਿਆ ਤੇ ਮੈਂ ਲੈਣਾ ਹੀ ਲੈਣਾ, ਮੈਨੂੰ ਪਸੰਦ ਬੜਾ ਆ ਗਿਆ ਹੈ।
ਸੀਰਤਾ ਹਲਵਾਈ ਲੈਣੀ ਆ?
ਪਾਪਾ, ਇਹ ਤਾਂ ਮੇਰੇ ਫੇਵਰੇਟ ਵਾਲੀ ਹਲਵਾਈ ਆ ਤੇ ਮੈਂ ਲਊਂਗੀ ਲਊਂਗੀ। ਤੇ ਬਾਜੂ ਨੂੰ ਆਪਾਂ ਲੈ ਕੇ ਦਵਾਂਗੇ ਪਾਪਾ।
ਅੱਛਾ। ਭਾਈ ਸਾਹਿਬ ਜੀ, ਇਹ ਸੀਟੀ ਵਾਲੀ ਹਲਵਾਈ ਆ? ਇਹ ਸੀਟੀ ਮਾਰਦੀ ਆ ਉੱਪਰ ਜਾ ਕੇ, ਇਹ ਠਾੜ ਨਾ ਕਰਦੀ। ਉਹ ਸਬਾਈ ਟੁੱਟ ਜਾਣੀ, ਸਬਾਈ ਟੁੱਟ ਜਾਣੀ। ਸਾਰੇ ਪੁੱਤ ਬਾਅਦ ਚ ਲੈਣੇ ਤੈਨੂੰ ਦਿੰਦੇ ਆ।
ਗਾਇਸ, ਆਪਾਂ ਠਾਹ ਵਾਲੇ ਅਹ, ਜਿਹੜਾ ਉੱਤੇ ਜਾ ਕੇ ਠਾਹ ਕਰਦੇ ਆ ਹਲਵਾਈ, ਉਹ ਵੀ ਲਵਾਂਗੇ। ਉਹ ਫਿਰ ਕਵਰ ਕੀਤੀਆਂ ਹੋਈਆਂ ਨੇ ਤੇ ਆਹ ਤਾਂ ਆਪਾਂ ਲੈਣੇ ਆ ਦੋ ਪੈ ਦੋ ਡੱਬੇ ਲਵਾਂਗੇ।
ਹਾਂਜੀ, ਤੇ ਜੂਵੀ ਵਾਸਤੇ ਵੀ ਕੋਈ ਪਟਾਕੇ ਲੈਣੇ ਆ, ਉਹਨੂੰ ਫਿਰ ਕਾਦੀ ਦੇ ਕੇ ਆਉਣੇ ਆ।
ਹੈਲੋ ਗਾਇਸ, ਆਪਾਂ ਪਟਾਕੇ ਲੈਣ ਤੇ ਆ ਤੇ ਉਹ ਡਿੱਗ- ਡਿੱਗੀ ਦੇ ਵਿੱਚ ਆ ਪੂਰਾ ਲਿਫਾਫਾ ਭਰ ਕੇ ਲਿਆਂਦਾ ਆ। ਇੰਟਰਸਟਿੰਗ ਪਟਾਕੇ ਲਿਆਂਦੇ ਤੇ ਤੁਹਾਨੂੰ ਆਪਾਂ ਵਿਖਾਵਾਂਗੇ ਜਦੋਂ ਆਪਾਂ ਲਿਫਾਫਾ ਕੱਢਾਂਗੇ। ਗਾਇਸ, ਡਿੱਗੀ ਵਿੱਚ ਤੇ ਹੁਣ ਆਪਾਂ ਅ, ਕੱਢਣਗੇ ਆ। ਵੇਖੋ ਗਾਇਸ, ਪੂਰਾ ਬੋਰਾ ਭਰ ਕੇ ਆ, ਇੱਥੋਂ ਦਿਖੰਦੇ ਆ ਕੁਛ। ਚਲੋ ਚੁੱਕ ਲਾ। ਸਕਾਈ ਸ਼ਾਟ ਵੀ ਲਿਆਂਦੇ ਕਾਫੀ। ਚਲਾ ਆਈ।
ਉਸ ਦੀ ਉਸ ਨੇ ਉਸ ਬਾਹਰ ਜੀ ਨਹੀਂ ਤੇ ਸਬਾਈ ਤੋੜ ਦੇਣੀ ਆ।
ਗਾਇਸ, ਇਹ ਸਾਡੇ ਪਟਾਕੇ ਆ ਤੇ ਤੁਹਾਨੂੰ ਆਪਾਂ ਦੀਵਾਲੀ ਵਾਲੇ ਦਿਨ ਵਿਖਾਵਾਂਗੇ ਕਿਹੜੇ ਕਿਹੜੇ ਆਪਾਂ ਪਟਾਕੇ ਲਿਆਂਦੇ ਆ। ਸਕਾਈ ਸ਼ਾਟ ਆ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਹੈ ਦੀਵਾਲੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਦੀਵਾਲੀ, ਤੁਹਾਡੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਹੋਣ ਦੀਵਾਲੀ ਦੀਆਂ। ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਤੇ ਮੰਮਾ ਨੇ ਮੇਰਾ ਹੇਅਰ ਸਟਾਈਲ ਕਰ ਦਿੱਤਾ ਬੜਾ ਸੋਹਣਾ ਜਿਹਾ, ਵੇਖ ਸਕਦੇ ਜੇ। ਤੇ ਮੈਂ ਰੈਡੀ ਹੋ ਗਈ ਹਾਂ। ਚਲੋ ਅੱਜ ਤੁਹਾਨੂੰ ਗੁਰਦੁਆਰਾ ਜਾ ਕੇ ਮਿਲਦੇ ਹਾਂ।
ਹੁਣ ਅਸੀਂ ਚੱਲੇ ਆ ਸ੍ਰੀ ਗੁਰਦੁਆਰਾ ਸਾਹਿਬ ਜੀ ਅ, ਦੀਵੇ ਜਗਾਉਣ ਵਾਸਤੇ।
ਆਪਾਂ ਉੱਥੇ
ਨਾਲ ਸਾਡੇ ਨੇ ਗੁਰਸੀਰਤ, ਸੁਖਦੀਪ ਤੇ ਜੈਸਮੀਨ ਵੀ।
ਜੈਸਮੀਨ।
ਤੇ
ਤੇ ਗਾਇਸ, ਜਿਵੇਂ ਤੁਹਾਨੂੰ ਆਪਾਂ ਅ, ਦੱਸਿਆ ਸੀ ਕਿ ਜਿਵੇਂ ਇਹ ਸ਼ਾਮ ਹੋ ਗਈ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਫਿਰ ਆਪਾਂ ਰਾਤ ਨੂੰ ਆਪਾਂ ਚਲਾਵਾਂਗੇ ਕ੍ਰੈਕਰਸ ਤੇ ਉਹ ਵੀ ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਇੱਕ ਇੱਕ ਕ੍ਰੈਕਰ ਸਾਨੂੰ ਆਪਾਂ ਵਿਖਾਵਾਂਗੇ। ਚਲੋ ਆਪਾਂ ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ ਹਾਂ।
ਤੇ ਸ਼ੋਟ ਜਿਹੜੇ ਕੋਠੇ ਤੇ ਚਲਾਉਣੇ, ਸ਼ੋਟ ਨਾ ਚਲਾਇਓ ਥੱਲੇ।
ਇੱਕ ਲੱਗ ਚੁੱਕੀ ਆ। ਓ ਮਾਈ ਗॉड, ਇੱਕ ਚੱਲ ਗਿਆ, ਇੱਕ ਫੇਰ ਨਹੀਂ ਚੱਲਣਾ।
ਮੈਂ ਦੋ ਵੱਡੇ ਚਲਾ ਦਿੰਦੀ ਹਰ ਇੱਕ। ਇੱਕ ਹੋਰ ਅਨਾਰ ਚੱਲ ਚੁੱਕਿਆ ਗਾਇਸ, ਬਹੁਤ ਵਧੀਆ ਵਾਲਾ ਹੈ ਵੀ। ਗਾਇਸ, ਹੈਪੀ ਦੀਵਾਲੀ ਆ। ਹੈਪੀ ਦੀਵਾਲੀ। ਵਾਹ ਪਾਪਾ, ਕਿੰਨਾ ਸੋਹਣਾ ਸੀ ਨਾ ਪਹਿਲੇ। Guys, very amazing. Wow, wow. Wow.